ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ 'ਤੇ ਆਉਂਦੇ ਨੇ, ਦਵਾਈ ਦਵੂਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ ਅੱਸੀ ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ ਪੈਂਤੀ ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ ਪੰਦਰਾਂ ਅਗਸਤ ਨੂੰ ਸੌ ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਅਕਾਲੀ ਦਲ ਦੇ ਦੋ ਧੜੇ ਬਣ ਗਏ, ਉਸ ਬਾਰੇ ਕੀ?
ਅਕਾਲੀ ਦਲ ਸੁਧਾਰ ਲਹਿਰ ਦੇ ਪ੍ਰਧਾਨ ਗਿਆਨੀ Harpreet
ਦੋ ਤਿੰਨ ਹੋਰ ਬਣਨਗੇ ਤਾਂ ਦੋ ਤਿੰਨ ਹੋਰ ਬਣਨਗੇ। ਸੋ ਜਦੋਂ ਪਤਾ ਕੀ ਹੈ, ਜਦੋਂ ਮਤਲਬ ਬੌਖਲਾਹਟ ਹੋ ਜਾਂਦੀ ਹੈ ਨਾ, ਉਦੋਂ ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ। ਕਿਸੇ ਵੀ ਭਗਦੜ ਮੱਚਦੀ ਜਿਹਨੂੰ ਕਹਿੰਦੇ ਆਪਾਂ, ਭਗਦੜ 'ਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ, ਕਿੱਧਰ ਨੂੰ ਜਾਈਏ, ਕਿੱਧਰ ਨਾ ਜਾਈਏ। ਸੋ ਅਕਾਲੀ ਦਲ 'ਚ ਭਗਦੜ ਮੱਚੀ ਹੋਈ ਹੈ, ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ ਹੈ। ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲੀਟੀਕਲ ਆ ਹੈਗਾ, ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦਾ ਕਿ ਇਹ ਇਹਨਾਂ ਦੀ ਬੌਖਲਾਹਟ ਹੈ। ਇਹਨੇ ਪੰਜਾਬ ਨੂੰ ਨਸ਼ਿਆਂ 'ਚ ਧੱਕਿਆ, ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਟ੍ਰੇਨਾਂ ਜਾਣ ਲੱਗ ਗਈਆਂ ਸੀ, ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ, ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ। ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਐਡੀ ਖਤਰਨਾਕ ਜ਼ਹਿਰ ਹੈ। ਮੋਨੋਕ੍ਰੋਟੋਫਾਸ ਦਾ ਛਿੜਕਾਅ ਅਸੀਂ ਕਰ ਰਹੇ ਸੀ, ਅਸੀਂ ਆ ਕੇ ਬੈਨ ਕੀਤੀਆਂ ਨੇ ਬਹੁਤ ਸਾਰੀਆਂ।
ਅਕਾਲੀ ਦਲ ਦੇ ਦੋ ਧੜੇ ਬਣ ਗਏ, ਉਸ ਬਾਰੇ ਕੀ?
ਅਕਾਲੀ ਦਲ ਸੁਧਾਰ ਲਹਿਰ ਦੇ ਪ੍ਰਧਾਨ ਗਿਆਨੀ Harpreet.
ਦੋ ਤਿੰਨ ਹੋਰ ਬਣਨਗੇ ਤਾਂ ਦੋ ਤਿੰਨ ਹੋਰ ਬਣਨਗੇ। ਸੋ ਜਦੋਂ ਪਤਾ ਕੀ ਹੈ, ਜਦੋਂ ਮਤਲਬ ਬੌਖਲਾਹਟ ਹੋ ਜਾਂਦੀ ਹੈ ਨਾ, ਉਦੋਂ ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ।
ਕਿਸੇ ਵੀ ਭਗਦੜ ਮੱਚਦੀ ਜਿਹਨੂੰ ਕਹਿੰਦੇ ਆਪਾਂ, ਭਗਦੜ 'ਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ, ਕਿੱਧਰ ਨੂੰ ਜਾਈਏ, ਕਿੱਧਰ ਨਾ ਜਾਈਏ। ਸੋ ਅਕਾਲੀ ਦਲ 'ਚ ਭਗਦੜ ਮੱਚੀ ਹੋਈ ਹੈ, ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ ਹੈ। ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲੀਟੀਕਲ ਆ ਹੈਗਾ, ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦਾ ਕਿ ਇਹ ਇਹਨਾਂ ਦੀ ਬੌਖਲਾਹਟ ਹੈ। ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਧੱਕਿਆ, ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਟ੍ਰੇਨਾਂ ਜਾਣ ਲੱਗ ਗਈਆਂ ਸੀ, ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ, ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ। ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਐਡੀ ਖਤਰਨਾਕ ਜ਼ਹਿਰ ਹੈ। ਮੋਨੋਕ੍ਰੋਟੋਫਾਸ ਦਾ ਛਿੜਕਾਅ ਅਸੀਂ ਕਰ ਰਹੇ ਸੀ, ਅਸੀਂ ਆ ਕੇ ਬੈਨ ਕੀਤੀਆਂ ਨੇ ਬਹੁਤ ਸਾਰੀਆਂ।